Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਫੁੱਲ ਪਾਲਕੀ ਸਾਹਿਬ ਤੇ ਸੁੱਟੋ। ਉਹ ਮਾਤਾ ਜੀ, ਫੁੱਲ ਪਾਲਕੀ ਸਾਹਿਬ ਤੇ ਸੁੱਟੋ।
ਇਹ ਜਿਹੜੇ ਦਰਬਾਰ ਨੇ, ਇਹ ਮਹੰਤ ਪੂਰਨ ਦਾਸ ਜੀ ਮਹਾਰਾਜ ਜੀ ਦਾ ਹੈਗਾ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਆਪਣੇ ਰਸੋਖਾਨੇ ਦੇ ਵਿੱਚ ਸੇਵਾ ਵਾਸਤੇ ਸਥਾਪਿਤ ਕੀਤਾ ਸੀ ਉਹਨਾਂ ਨੂੰ। ਔਰ ਇਹਨਾਂ ਨੇ ਬੜਾ ਲੰਬਾ ਸਮਾਂ ਮਹਾਰਾਜ ਦੇ ਅ, ਰਸੋਖਾਨਾ ਅ, ਚਲਵਾਇਆ ਔਰ ਅ, ਮੁੜ ਕੇ ਇਹਨਾਂ ਦੇ ਜਦੋਂ ਸਰੀਰਕ ਯਾਤਰਾ ਪੂਰੀ ਕਰਨ ਤੋਂ ਬਾਅਦ ਫਿਰ ਦਰਬਾਰ ਇਹਨਾਂ ਦਾ ਮਹਾਰਾਜ ਦਾ ਇੱਥੇ ਬਣ ਬਣ ਗਿਆ ਸੀਗਾ। ਪਰ ਹੁਣ ਚਾਲੀ ਪੰਤਾਲੀ ਸਾਲ ਹੋ ਗਏ ਸੀਗੇ ਅ, ਦਰਬਾਰ ਬਣੇ ਨੂੰ, ਤੇ ਫਿਰ ਇਹਦੀ ਨਵੇਂ ਸਿਰੇ ਤੋਂ ਅਸੀਂ ਨਵੀਂ ਉਸਾਰੀ ਅ, ਮਹਾਰਾਜ ਦੀ ਕਮੇਟੀ ਵੱਲੋਂ ਕੀਤੀ ਗਈ ਆ ਔਰ ਇੱਕ ਬਹੁਤ ਹੀ ਸ਼ਾਨਦਾਰ ਕਲਾ ਦਾ ਇਹ ਜਿਹੜੀ ਹੈਗੀ ਆ ਉਸਾਰੀ ਹੋਊਗੀ, ਜਿਹਦੇ ਤੇ ਬੇਸ਼ੱਕ ਸਾਡਾ ਟਾਈਮ ਬਹੁਤ ਲੱਗ ਗਿਆ, ਪਰ ਇਹਦੇ ਵਿੱਚ ਕਲਾ ਹੀ ਇੰਨੀ ਹੈਗੀ ਆ ਇਸ ਦਰਬਾਰ ਨੂੰ ਬਣਾਉਣ ਦੇ ਲਈ ਕਿ ਸਾਨੂੰ ਸਮਾਂ ਲੱਗ ਸਕਦਾ ਹੈ। ਸੋ ਇਸ ਕਰਕੇ ਮਹਾਰਾਜ ਦੀ ਕਿਰਪਾ ਆ, ਇਹ ਦਰਬਾਰ ਮ- ਮਹੰਤ ਪੂਰਨ ਦਾਸ ਜੀ ਦਾ। ਅਸੀਂ ਬੇਨਤੀ ਕਰਾਂਗੇ ਜਿੰਨੀ ਜਲਦੀ ਹੋ ਸਕਦੇ ਇਹਨਾਂ ਨੂੰ ਪੂਰਨ ਕੀਤਾ ਜਾਵੇ, ਇਹਨਾਂ ਦੇ ਇਹਨਾਂ ਦੇ ਦਰਬਾਰ ਨੂੰ।
ਹਾਂਜੀ, ਨਵਾਂਸ਼ਹਿਰ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਨਵਾਂ ਸ਼ਹਿਰ ਦੇ ਰਾਹੋਂ ਰੋਡ ਤੇ ਬੀਡੀਸੀ, ਜਾਣੀ ਕਿ ਬਲੱਡ ਡੋਨਰ ਕੌਂਸਲ ਬੀਡੀਸੀ ਦੇ ਵਿੱਚ, ਜਿੱਥੇ ਅੱਜ ਦੁਆਬਾ ਨਵਾਂ ਸ਼ਹਿਰ ਦੀ ਮੰਨੀ ਪ੍ਰਮੰਨੀ ਐਨਜੀਓ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਨਵਾਂ ਸ਼ਹਿਰ ਦੇ ਵੱਲੋਂ ਆਪਣਾ ਦੂਸਰਾ ਸਵੈ ਇੱਛਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦਾ ਉਦਘਾਟਨ ਸਰਦਾਰ ਬ੍ਰਿਜਮੋਹਨ ਸਿੰਘ ਜੀ, ਜੋ ਕਿ ਇਲਾਕੇ ਦੇ ਪ੍ਰਸਿੱਧ ਸਮਾਜ ਸੇਵਕ ਨੇ, ਉਹਨਾਂ ਦੇ ਵੱਲੋਂ ਫੀਤਾ ਕੱਟ ਕੇ ਕੀਤਾ ਗਿਆ। ਇਸ ਮੌਕੇ ਖੂਨਦਾਨੀਆਂ ਵਿੱਚ ਖੂਨਦਾਨ ਦਾ ਭਾਰੀ ਉਤਸ਼ਾਹ ਪਾਇਆ ਗਿਆ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਸਰਗਰਮੀਆਂ YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਤੇ ਆਪਣੇ ਬਹਿਨੋਈ ਜੀਜਾ ਜੀ ਆਪਣੇ, ਉਹਨਾਂ ਨੂੰ ਮੈਂ ਫੋਨ ਤੇ ਦਸ ਵਜੇ ਬਾਅਦ ਕਰਾਂਗਾ। ਹਾਂ, ਸਾਰਾ ਦਿਨ ਚੱਲਣਾ। ਹਾਂ, ਦਸ ਸਾਢੇ ਤਿੰਨ, ਤਿੰਨ ਚਾਰ ਵਜੇ ਦੇ ਚੱਲਣਾ। ਸੀਨੀਅਰ ਸਿਟੀਜ਼ਨਸ ਐਸੋਸੀਏਸ਼ਨ ਵੱਲੋਂ second blood donation camp B D C Rahon road Nawanshahr ਵਿੱਚ ਲਗਾਇਆ ਜਾ ਰਿਹਾ ਹੈ। ਮੈਂ ਐਸੋਸੀਏਸ਼ਨ ਦੇ chairman doctor J D Verma, general secretary Shri S K Puri, executive ਦੇ ਸਾਰੇ ਮੈਂਬਰਾਂ ਅਤੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦੇ ਹੌਸਲਾ ਅਫਜ਼ਾਈ ਦੇ ਨਾਲ ਇਹ ਦੂਜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਮੈਂ ਸਪੈਸੀਫਿਕਲੀ ਆਖਾਂਗਾ, ਆਰ ਕੇ ਆਰ ਆਈ college ਦੀ ਮੈਨੇਜਿੰਗ ਕਮੇਟੀ, ਪ੍ਰਿੰਸੀਪਲ ਅਤੇ ਸਟਾਫ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਕਸੀਮਮ ਸਪੋਰਟ ਪਿਛਲੇ ਸਾਲ ਵੀ ਦਿੱਤੀ ਔਰ ਇਸ ਸਾਲ ਵੀ ਕਾਮਰਸ, ਕੰਪਿਊਟਰ ਸਾਇੰਸ, ਸਾਇੰਸ ਅਤੇ ਆਰਟਸ ਫੈਕਲਟੀ ਦੇ ਬੱਚੇ ਬਲੱਡ ਡੋਨੇਸ਼ਨ ਲਈ ਭੇਜੇ। ਬਲੱਡ ਡੋਨੇਸ਼ਨ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਇਹ ਨਾ ਸਿਰਫ ਡੋਨਰ ਦੀ ਸਿਹਤ ਨੂੰ ਤੰਦਰੁਸਤ ਕਰਦਾ ਹੈ, ਸਗੋਂ ਬਹੁਤ ਸਾਰੇ ਜੀਵਨ ਬਚਾਉਂਦਾ ਵੀ ਹੈ। ਇੱਕ ਯੂਨਿਟ ਬਲੱਡ ਦਾ ਤਿੰਨ ਮਰੀਜ਼ਾਂ ਦੇ ਲਈ ਸਹਾਇਕ ਹੁੰਦਾ ਹੈ। ਮੈਂ ਇੱਕ ਵਾਰ ਫੇਰ ਆਪਣੀ ਐਸੋਸੀਏਸ਼ਨ, ਬੀ ਡੀ ਸੀ ਦੀ ਮੈਨੇਜਮੈਂਟ, ਬੀ ਡੀ ਸੀ ਦੇ ਸਟਾਫ ਅਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਕੈਂਪ ਲਗਾਉਣ ਦਾ ਇਜਾਜ਼ਤ ਦਿੱਤੀ। ਇਸ ਦੇ ਨਾਲ ਹੀ ਮੈਂ ਵਿਦਿਆਰਥੀ ਇਮੀਗ੍ਰੇਸ਼ਨ ਅਤੇ ਸਰਦਾਰ ਬ੍ਰਿਜਮੋਹਨ ਸਿੰਘ, ਜਿਹੜੇ ਕਿ ਸਾਡੇ ਚੀਫ ਗੈਸਟ ਹੈਗਾ, ਉਹਨਾਂ ਦਾ ਜੀ ਆਇਆਂ ਆਖਦਾ ਹਾਂ। ਏਡਜ਼ ਅਕੈਡਮਿਕਸ ਸਾਡੇ ਗੈਸਟ ਆਫ ਆਨਰ ਹਨ। ਸ਼੍ਰੀ ਤਰਸੇਮ ਲਾਲ ਖੇਪਰ ਅਮਰੀਕਾ ਤੋਂ ਜਿਹੜੇ ਆਉਂਦੇ ਹਨ, ਉਹ ਸਾਡੇ ਸਪੈਸ਼ਲ ਗੈਸਟ ਆਫ ਆਨਰ ਹੋਣਗੇ। ਮੈਂ ਇੱਕ ਵਾਰ ਫੇਰ ਸਾਰਿਆਂ ਆਪਣੇ ਮੈਂਬਰਾਂ ਅਤੇ ਸਮੂਹ ਬਲੱਡ ਡੋਨਰਸ ਦਾ ਸ਼ੁਕਰੀਆ ਅਦਾ ਕਰਦਾ ਹਾਂ। Thank you.
ਇੱਕ ਤਾਂ ਸਾਰੇ ਜਣੇ ਚੁੱਪ ਦਾ ਦਾਨ ਬਖਸ਼ੋ। ਇੱਕ ਤੁਸੀਂ ਥੋੜਾ ਜਿਹਾ ਪਿੱਛੇ ਹੋ। ਸੀਨੀਅਰ ਸੀਨੀਅਰ ਸਿਟੀਜ਼ਨਸ ਐਸੋਸੀਏਸ਼ਨ ਵੱਲੋਂ ਦੂਜਾ ਖੂਨਦਾਨ ਕੈਂਪ ਬੀਡੀਸੀ ਬਲੱਡ ਸੈਂਟਰ ਵਿਖੇ ਅੱਜ ਲਗਾਇਆ ਜਾ ਰਿਹਾ ਹੈ। ਆਮ ਤੌਰ ਦੇ ਉੱਤੇ ਜਦੋਂ ਵਿਅਕਤੀ ਸੀਨੀਅਰ ਸਿਟੀਜ਼ਨ ਬਣ ਜਾਂਦਾ ਤੇ ਉਹ ਕਹਿੰਦਾ ਕਿ ਮੈਂ ਹੁਣ ਸਮਾਜ ਵਿੱਚ ਕੀ ਕਰ ਸਕਦਾ, ਤੇ ਉਹ ਚੁੱਪ ਕਰਕੇ ਆਪਣੇ ਘਰ ਬੈਠ ਜਾਂਦਾ। ਕੋਈ ਗੱਲ ਹੁੰਦੀ, ਉਹ ਕਹਿੰਦਾ ਬਹੁਤ ਪੜ੍ਹਾ ਲਿਆ, ਬਹੁਤ ਮਰੀਜ਼ ਦੇਖ ਲਏ, ਬਹੁਤ ਵਪਾਰ ਕਰ ਲਿਆ, ਹੁਣ ਬੱਚਿਆਂ ਨੂੰ ਸੌਂਪ ਕੇ ਬਸ ਘਰ ਪਰਮਾਤਮਾ ਦਾ ਨਾਮ ਲਈਦਾ। ਪਰਮਾਤਮਾ ਦਾ ਨਾਮ ਸਭ ਤੋਂ ਉੱਤਮ ਨਾਮ ਹੈ ਸੇਵਾ। ਜੇ ਮਨੁੱਖ ਦੁਖੀ ਮਨੁੱਖ ਦੀ ਸੇਵਾ ਕਰਦਾ ਹੈ ਤੇ ਉਹ ਪਰਮਪਿਤਾ ਪਰਮਾਤਮਾ ਦੀ ਸੇਵਾ ਮੰਨੀ ਜਾਂਦੀ ਹੈ। ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦਾ ਇਹ ਉਪਰਾਲਾ ਕਿ ਅਸੀਂ ਖੂਨਦਾਨ ਕੈਂਪ ਲਗਾਵਾਂਗੇ, ਬਹੁਤ ਹੀ ਸ਼ਲਾਘਾਯੋਗ ਹੈ। ਆਮ ਆਦਮੀ ਸੋਚਦਾ ਕਿ ਸੀਨੀਅਰ ਸਿਟੀਜ਼ਨ ਜਿਹੜਾ ਹੈਗਾ, ਉਹ ਕਿੱਦਾਂ ਖੂਨਦਾਨ ਕੈਂਪ ਲਵਾ ਸਕਦਾ? ਇਨਸਾਨ ਦਾ ਅੰਦਰ ਜੇ ਜਜ਼ਬਾ ਹੋਵੇ, ਜੇ ਜਨੂਨ ਹੋਵੇ, ਜੇ ਜੋਸ਼ ਹੋਵੇ, ਤਾਂ ਉਹ ਸਾਰਾ ਕੁਝ ਕਰ ਸਕਦਾ ਹੈ। ਨਵਾਂ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਵਿੱਚ ਜਜ਼ਬਾ ਹੈ, ਜਨੂਨ ਹੈ, ਜੋਸ਼ ਹੈ। ਇਹ ਹਰ ਉਹ ਕੰਮ ਜਿਹੜਾ ਅਸੰਭਵ ਹੈ, ਉਹਨੂੰ ਸੰਭਵ ਕਰਕੇ ਦਿਖਾਉਂਦੇ। ਸੀਨੀਅਰ ਸਿਟੀਜ਼ਨਸ ਖੁਦ ਖੂਨਦਾਨ ਤਾਂ ਨਹੀਂ ਕਰ ਸਕਦੇ, ਪਰ ਉਹ ਬਹੁਤ ਸਾਰੇ ਲੋਕਾਂ ਨੂੰ ਪ੍ਰੇਰਿਤ ਕਰਦੇ ਹੈ। ਔਰ ਜਿੰਨਾ disciplined camp senior citizen association ਦਾ ਪਿਛਲੇ ਸਾਲ ਲੱਗਾ ਸੀ, ਮੈਂ ਅੱਜ ਤੱਕ ਇਹੋ ਜਿਹਾ ਕੈਂਪ ਆਪਣੇ ਜੀਵਨ ਵਿੱਚ ਨਹੀਂ ਸੀ ਦੇਖਿਆ। ਇੱਕ ਲਾਈਨ ਹੈ, "हौसले हो गर फतेह के तो फासले मिट जाएंगे, पत्थरों के शहर में भी गुल खिलखिलाएंगे।" ਸੀਨੀਅਰ ਸਿਟੀਜ਼ਨਸ ਦੇ ਵਿੱਚ ਜਜ਼ਬਾ, ਜਨੂਨ, ਜੋਸ਼ ਜਿਹੜਾ ਹੈਗਾ, ਉਹਨੂੰ ਸਲਾਮ, ਉਹਦੇ ਅੱਗੇ ਸਿਰ ਝੁਕਦਾ ਔਰ ਆਸ ਕਰਦੇ ਹਾਂ, ਬੀਡੀਸੀ ਉਮੀਦ ਕਰਦਾ ਕਿ ਪਰਮਪਿਤਾ ਪਰਮਾਤਮਾ ਅੱਲਾਹ ਤਾਲਾ ਵਾਹਿਗੁਰੂ ਦਾ ਆਸ਼ੀਰਵਾਦ ਇਹਨਾਂ ਸਾਰੇ ਸੱਜਣਾ ਤੇ ਬਣਿਆ ਰਵੇ ਔਰ ਇਹ ਜਿੰਨਾ ਜੀਵਨ ਵੀ ਬਤੀਤ ਕਰਨ, ਚਲਦੇ ਫਿਰਦੇ ਆਪਣੇ ਪੈਰਾਂ ਦੇ ਉੱਤੇ। ਹੁਣ ਡਾਕਟਰ ਜੇ ਡੀ ਵਰਮਾ ਜੀ ਅੱਜ ਦੇ ਇਸ ਸਮਾਰੋਹ ਦੇ ਸੰਬੰਧ ਵਿੱਚ ਚੰਦ ਸ਼ਬਦ ਸਾਡੇ ਨਾਲ ਸਾਂਝੇ ਕਰਨ।
ਜੀਂਦੇ ਜੀ ਖੂਨਦਾਨ ਤੇ ਮਰਨ ਉਪਰੰਤ ਨੇਤਰਦਾਨ, ਇਹ ਦੋਹਾ, ਇਹ ਮੁਹਾਵਰਾ ਸਾਰੇ ਲੋਕ ਅਸੀਂ ਜਾਣਦੇ ਹਨ, ਪਰ ਫਿਰ ਵੀ ਇਸ ਦੋਹੇ ਨੂੰ, ਇਹਨਾਂ ਸ਼ਬਦਾਂ ਨੂੰ ਪ੍ਰੈਕਟੀਕਲੀ ਇੰਪਲੀਮੈਂਟ ਕਰਨਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਕਿ ਡਾਕਟਰ ਅਜੇ ਬੱਗਾ ਜੀ ਨੇ ਦੱਸਿਆ ਕਿ ਅੱਜ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਰਜਿਸਟਰਡ ਨਵਾਂਸ਼ਹਿਰ ਦੁਆਬਾ ਦੂਸਰਾ ਖੂਨਦਾਨ ਕੈਂਪ ਬੀਡੀਸੀ ਭਵਨ ਦੇ ਵਿੱਚ ਲਗਾ ਰਹੀ ਹੈ, ਲੱਗਣਾ ਸ਼ੁਰੂ ਹੋ ਗਿਆ ਹੈ। ਇਹ ਪ੍ਰੇਰਨਾ ਤਾਂ ਹੀ ਸੀਨੀਅਰ ਸਿਟੀਜ਼ਨ ਨੂੰ ਆਉਂਦੀ ਆ ਜਦੋਂ ਉਹ ਆਪਣੇ ਜੀਵਨ ਕਾਲ ਦੇ ਵਿੱਚ ਸੱਠ ਸਾਲ ਤੋਂ ਥੱਲੇ ਥੱਲੇ ਜਦੋਂ ਖੂਨਦਾਨ ਕਰਦੇ ਆ, ਤਾਂ ਉਹਨਾਂ ਨੂੰ ਇਸ ਖੂਨਦਾਨ ਦੇ ਮਹੱਤਵ ਬਾਰੇ ਸਮਝ ਹੁੰਦੀ ਆ ਵੀ ਕਿੰਨਾ ਕੀ ਵੱਡਾ ਉਪਰਾਲਾ ਹੈ, ਕਿਤਨਾ ਹੀ ਸੇਵਾ ਕਰਨ ਵਾਲਾ ਉਪਰਾਲਾ ਹੈ ਉਹਨਾਂ ਲੋਕਾਂ ਦੀ ਜਿਹੜੇ ਕਿ ਹਸਪੀਟਲ 'ਚ ਦਾਖਲ ਹਨ, ਜਿਨ੍ਹਾਂ ਨੂੰ ਖੜ੍ਹੇ ਪੈਰ ਬਲੱਡ ਦੀ ਜ਼ਰੂਰਤ ਹੁੰਦੀ ਹੈ। ਤੋ ਇਹ ਤਾਂ ਪਰਮਾਤਮਾ ਕਰੇ ਕਿਸੇ ਨੂੰ ਵੀ ਹਸਪੀਟਲ 'ਚ ਜਾਣ ਦਾ ਮੌਕਾ ਨਾ ਮਿਲੇ, ਪਰ ਜੋ ਸਾਡੇ ਹਿੰਦੁਸਤਾਨ ਦੇ ਹਾਲਾਤ ਹੈ, ਜੋ ਐਕਸੀਡੈਂਟ ਰੇਟ ਜ਼ਿਆਦਾ ਹੈ, ਜੋ ਡੈਥ ਰੇਟ ਜ਼ਿਆਦਾ ਹੈ, ਉਹਨਾਂ ਮੁਤਾਬਕ ਹਸਪੀਟਲ ਜਾਣਾ ਹੀ ਪੈਂਦਾ ਹੈ ਔਰ ਬਲੱਡ ਦੀ ਜ਼ਰੂਰਤ ਹੁੰਦੀ ਹੈ। ਔਰ ਖੂਨਦਾਨ ਭਵਨ ਨਵੇਂ ਸ਼ਹਿਰ ਵਿੱਚ ਇੱਕ ਐਸੀ ਸੰਸਥਾ ਜਿਹਦਾ ਸੰਸਥਾਪਕ ਸ਼੍ਰੀ ਗੁਰਿੰਦਰ ਸਿੰਘ ਤੂਰ, ਸ਼ਾਇਦ ਪੁਸ਼ਪਰਾਜ ਕਾਲੀਆ ਜੀ ਨੂੰ ਵੀ ਅੱਜ ਅਸੀਂ ਯਾਦ ਕਰੀਏ ਤਾਂ ਬਹੁਤ ਅੱਛੀ ਗੱਲ ਹੋਊਗੀ, ਕਿਉਂਕਿ ਇਹਨਾਂ ਦੋਨਾਂ ਨੇ ਹੀ ਮਿਹਨਤ ਕਰਕੇ ਸਹਿਯੋਗ ਨਾਲ ਇਸ ਨੂੰ ਸ਼ੁਰੂ ਕੀਤਾ, ਜਿਸ ਨੂੰ ਕਈ ਵਰਸ਼ ਹੋ ਗਏ, ਮੇਰੇ ਖਿਆਲ ਗਿਣਤੀ ਨਹੀਂ ਕੀਤੀ ਜਾ ਸਕਦੀ। ਅੱਛੇ ਕੰਮ ਦੀ ਗਿਣਤੀ ਹੋਣੀ ਵੀ ਨਹੀਂ ਚਾਹੀਦੀ। ਇਹ ਤਾਂ ਹੈ ਵੀ ਪਰਮਾਤਮਾ ਜਿੰਨਾ ਅੱਛਾ ਕੰਮ ਕਰਾਈ ਜਾਵੇ ਸਾਡੇ ਕੋਲ, ਉਨਾ ਹੀ ਥੋੜ੍ਹਾ ਹੈ। ਤੋ ਇਹ ਖੂਨਦਾਨ ਭਵਨ ਦੀ ਸੰਰਚਨਾ ਹੋਈ ਨਵਾਂ ਸ਼ਹਿਰ ਵਿੱਚ, ਜਿਹਦੇ ਨਾਲ ਅੱਜ ਤਾਈਂ ਲੱਖਾਂ ਲੋਕਾਂ ਨੂੰ ਲਾਭ ਮਿਲ ਚੁੱਕਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਖੂਨਦਾਨ ਭਵਨ ਦੀ ਇਹਨਾਂ ਦੀ ਇੱਕ ਟੀਮ ਆ ਸੱਤ ਮੈਂਬਰੀ, ਮੇਰਾ ਖਿਆਲ ਉਹ ਸੱਤ ਮੈਂਬਰੀ ਰੋਟੇਸ਼ਨ ਵਾਈਜ਼ ਚੇਅਰਮੈਨ ਦੀ ਕੁਰਸੀ ਜਾਂ ਪ੍ਰੈਜ਼ੀਡੈਂਟ ਦੀ ਚੇਅਰ ਸੰਭਾਲਦੇ ਹਨ। ਅੱਠਵਾਂ ਮੈਂਬਰ ਅੱਜ ਤਾਈਂ ਕੋਈ ਨਹੀਂ ਆਇਆ। ਇਹ ਵੀ ਇੱਕ ਸਿੱਖਣ ਵਾਲੀ ਗੱਲ ਆ ਵੀ ਸੰਸਥਾ ਨੂੰ ਕਿੱਦਾਂ ਕਾਮਯਾਬ ਬਣਾਉਣਾ ਹੈ, ਕਿਸ ਤਰ੍ਹਾਂ ਸਫਲ ਕਰਨਾ ਹੈ ਔਰ ਕਿਸ ਤਰ੍ਹਾਂ ਉਹਨੂੰ ਸਿਸਟਮੈਟਿਕਲੀ ਚਲਾਉਣਾ ਹੈ। ਇਹ ਬੀ ਡੀ ਸੀ ਕੋਲੋਂ ਹਰ ਸੰਸਥਾ ਦੇ ਮੈਂਬਰਸ ਨੂੰ ਸਿੱਖਣ ਦੀ ਜ਼ਰੂਰਤ ਹੈ, ਸਿੱਖਣ ਵਾਲੀ ਗੱਲ ਹੈ। ਔਰ ਅੱਜ ਦੇ ਮੁੱਖ ਸਮਾਰੋਹ ਦੇ ਵਿੱਚ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਬ੍ਰਿਜਮੋਹਨ ਸਿੰਘ ਜੀ, owner Grand Resort and Grand Hotel, ਜਿਨ੍ਹਾਂ ਨੇ ਸਾਡੀ ਇੱਕ ਰਿਕੁਐਸਟ ਨੂੰ ਇੱਕ ਮਿੰਟ 'ਚ ਸਵੀਕਾਰ ਕਰ ਲਿਆ ਕਿ ਅੱਜ ਦਾ ਮੈਂ ਬਲੇਸਿੰਗ ਦੇਣ ਲਈ, ਆਪਣਾ ਆਸ਼ੀਰਵਾਦ ਦੇਣ ਲਈ ਜ਼ਰੂਰ ਅੱਜ ਦੇ ਕੈਂਪ ਵਿੱਚ ਬਿਰਾਜਮਾਨ ਹੋਵਾਂਗਾ। ਤੋ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਨਵਾਂਸ਼ਹਿਰ ਦੁਆਬਾ, ਸਰਦਾਰ ਬ੍ਰਿਜਮੋਹਨ ਸਿੰਘ ਜੀ ਦਾ, ਜਿਹੜੇ ਕਿ ਗ੍ਰੈਂਡ ਰਿਜ਼ੋਰਟ ਔਰ ਗ੍ਰੈਂਡ ਹੋਟਲ ਦੇ ਮਾਲਕ ਹਨ, ਉਸ ਤੋਂ ਇਲਾਵਾ ਵੀ ਪਰਮਾਤਮਾ ਦੀ ਬੜੀ ਕਿਰਪਾ ਇਹਨਾਂ ਤੇ ਮਿਹਰ ਹੈ, ਹੋਰ ਵੀ ਬਹੁਤ ਬਿਜ਼ਨੈਸਿਸ ਹੈ, ਤਾਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ। ਮੈਂ ਆਪਣੇ member vice president Shri M P Pathak ji ਦਾ ਵੀ ਜ਼ਰੂਰ ਧੰਨਵਾਦ ਕਰਾਂਗਾ, ਜਿਨ੍ਹਾਂ ਦੇ ਉਪਰਾਲੇ ਨਾਲ ਸਰਦਾਰ ਬ੍ਰਿਜਮੋਹਨ ਸਿੰਘ ਜੀ ਨਾਲ ਕੰਟੈਕਟ ਹੋਇਆ ਔਰ ਉਹਨਾਂ ਨੇ ਇੱਕ ਮਿੰਟ ਸਾਡੀ ਪ੍ਰਾਰਥਨਾ ਨੂੰ ਸਵੀਕਾਰ ਕਰ ਲਿਆ। ਤਾਂ ਮੈਂ ਪਾਠਕ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਾਠਕ ਜੀ ਦਾ ਵੀ ਜੋ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਸਹਿਯੋਗ ਆ, ਉਹਨੂੰ ਵੀ ਸ਼ਬਦਾਂ ਨਾਲ ਨਹੀਂ ਦੱਸਿਆ ਜਾ ਸਕਦਾ। ਤੋ ਇਹ ਪਾਠਕ ਜੀ ਦੇ ਨਾਲ ਨਾਲ ਬਰੂਟਾ ਸਾਹਿਬ, ਪੁਰੀ ਸਾਹਿਬ, ਰਾਮਤਨ ਜੀ, ਮਨੋਹਰ ਲਾਲ ਜੀ, ਹੋਰ ਵੀ ਜਿੰਨੇ ਸੇਵਾਦਾਰ ਹੈ ਸਾਰੇ, ਉਹਨਾਂ ਸਭ ਦਾ ਮੈਂ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦਾ ਸਹਿਯੋਗ ਸਾਨੂੰ ਹਰ ਮੌਕੇ ਤੇ ਹਰ ਵੇਲੇ ਮਿਲਦਾ ਹੈ, ਜਿਨ੍ਹਾਂ ਦੇ ਸਹਿਯੋਗ ਪਿਆਰ ਨਾਲ ਹੀ ਹਰ ਪ੍ਰੋਜੈਕਟ ਸਾਡਾ ਕਾਮਯਾਬ ਹੁੰਦਾ ਹੈ। ਤਾਂ ਮੈਂ ਸਾਰੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ, ਜਿਹਨਾਂ ਦਾ ਨਾਂ ਨਹੀਂ ਵੀ ਲੈ ਸਕਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। Thank you very much.
Doctor J D Verma, chairman of the association ਵੱਲੋਂ ਹਰ ਗੱਲ ਡਿਟੇਲ ਵਿੱਚ ਦੱਸ ਦਿੱਤੀ ਗਈ ਹੈ। ਮੈਂ ਬੀ ਡੀ ਸੀ ਨਵਾਂਸ਼ਹਿਰ ਦੀ ਮੈਨੇਜਮੈਂਟ, ਡਾਕਟਰਸ, ਸਟਾਫ ਅਤੇ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਬ੍ਰਿਜ ਮੋਹਨ ਸਿੰਘ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਸ ਮੌਕੇ ਤੇ ਪਹੁੰਚ ਕੇ ਸਾਡਾ ਸਾਡੀ ਹੌਸਲਾ ਅਫਜ਼ਾਈ ਕੀਤੀ ਅਤੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ। Thank you very much.
ਅੱਜ ਦਾ ਖੂਨਦਾਨ ਕੈਂਪ ਸਾਡੀ ਸੰਸਥਾ ਵੱਲੋਂ ਦੂਸਰਾ ਖੂਨਦਾਨ ਕੈਂਪ ਹੈ। ਪਿਛਲੇ ਸਾਲ ਵੀ ਅਸੀਂ ਇਹ ਕੈਂਪ ਲਗਾਇਆ। ਜਿਸ ਵੇਲੇ ਅਸੀਂ ਕੈਂਪ ਦੇ ਬਾਰੇ ਪਿਛਲੇ ਸਾਲ ਸੋਚਿਆ, ਪਹਿਲੇ ਤਾਂ ਹੈਜੀਟੇਸ਼ਨ ਹੋਈ ਕਿ ਅਸੀਂ ਤਾਂ ਸਾਰੇ ਸੀਨੀਅਰਸ ਹਾਂ ਅਤੇ ਅਸੀਂ ਤਾਂ ਖੂਨਦਾਨ ਕਰ ਨਹੀਂ ਸਕਦੇ। ਫਿਰ ਮੈਂ ਡਾਕਟਰ ਸਾਹਿਬ ਨੂੰ ਕਿਹਾ, ਅਸੀਂ ਖੂਨਦਾਨ ਕਰ ਨਹੀਂ ਸਕਦੇ, ਅਸੀਂ ਬੱਚਿਆਂ ਨੂੰ ਮੋਟੀਵੇਟ ਬਹੁਤ ਕੁਛ ਕਰ ਸਕਦੇ ਹਾਂ। ਜੋ ਅਸੀਂ ਕਰ ਸਕਦੇ, ਸ਼ਾਇਦ ਓਨਾ ਮੋਟੀਵੇਟ ਹੋਰ ਕੋਈ ਨਹੀਂ ਕਰ ਸਕਦਾ। ਕਹਿੰਦੇ ਦੇਖ ਲਓ। ਮੈਂ ਕਿਹਾ ਚਲੋ ਇਹ ਜ਼ਿੰਮੇਵਾਰੀ ਮੇਰੀ। ਅਤੇ ਉਹ ਅਸੀਂ ਉਹਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਪਿਛਲੇ ਸਾਲ ਕਾਮਯਾਬ ਹੋਏ। ਉਹਦਾ ਨਤੀਜਾ ਹੈ ਵੀ ਇਸ ਸਾਲ ਸਾਨੂੰ ਬਹੁਤ ਹੌਸਲਾ ਸੀ ਵੀ ਇਸ ਸਾਲ ਫਿਰ ਅਸੀਂ ਸਾਨੂੰ ਇੱਕ ਐਕਸਪੀਰੀਅੰਸ ਹੋ ਗਿਆ ਵੀ ਇਹਨੂੰ ਅਸੀਂ ਕਿਸ ਤਰ੍ਹਾਂ ਅੱਗੇ ਕਰ ਸਕਦੇ ਹਾਂ। ਸਾਡੇ ਵੱਡੇ ਭਾਈ ਸਾਹਿਬ ਸਾਡੇ ਵੈਸੇ ਮੈਂਬਰ ਵੀ ਨੇ ਸਾਡੀ ਸੰਸਥਾ ਦੇ, ਇਹਨਾਂ ਦਾ ਹਰ ਵੇਲੇ ਆਸ਼ੀਰਵਾਦ ਬਣਿਆ ਰਹਿੰਦਾ ਸਾਡੇ ਦੇ ਉੱਤੇ।
ਸਾਡੇ ਬਿਲਕੁਲ ਸੀਨੀਅਰ ਮੈਂਬਰ ਜੀ, senior most member of the association.
ਜਦੋਂ ਵੀ ਕਿਸੇ ਕੰਮ ਵਾਸਤੇ ਅਸੀਂ ਜਾਂਦੇ ਹਾਂ, ਸਾਡਾ ਐਨੂਅਲ ਫੰਕਸ਼ਨ ਹੁੰਦਾ, ਹੋਰ ਹੁੰਦਾ, ਉਹਦੇ ਵਿੱਚ ਇਹਨਾਂ ਦਾ ਬਹੁਤ ਸਰਪ੍ਰਸਤੀ ਸਾਡੇ ਦੇ ਉੱਤੇ ਰਹਿੰਦੀ ਹੈ। ਮੈਂ ਸਮਝਦਾ ਵੀ ਇਹ ਜਿਹੜਾ ਦੂਸਰਾ ਖੂਨਦਾਨ ਕੈਂਪ ਅੱਜ ਅੱਜ ਲਗਾਇਆ, ਇਹ ਵੀ ਬਹੁਤ ਅੱਛੀ ਤਰੀਕੇ ਨਾਲ ਸਕਸੈਸਫੁਲ ਹੋਏਗਾ। ਮੈਂ ਆਪਣੇ ਸਾਰੇ ਮੈਂਬਰਸ ਦਾ, ਜਿੰਨੇ ਵੀ ਸੀਨੀਅਰ ਸਿਟੀਜ਼ਨ ਦੇ ਅੱਜ ਇੱਥੇ ਆਏ ਨੇ, ਬੀ ਡੀ ਸੀ ਕੌਂਸਲ ਦਾ ਜਿਹੜਾ ਇੱਥੇ ਬਲੱਡ ਬੈਂਕ ਦਾ ਸਟਾਫ ਹੈ, ਡਾਕਟਰ ਸਾਹਿਬ, ਇਹਨਾਂ ਸਾਰਿਆਂ ਦਾ ਸਹਿਯੋਗ ਹੈ ਜਿਹਦੇ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੋ ਕੇ ਕਾਮਯਾਬ ਹੁੰਦੀਆਂ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਅੱਗੋਂ ਵੀ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇਗਾ। ਈਸ਼ਵਰ ਕਰੇ ਅਸੀਂ ਇਸੇ ਤਰ੍ਹਾਂ ਹੋਰ ਕੈਂਪ ਵੀ ਲਗਾਉਂਦੇ ਰਹੇ। ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਗਾਉਂਦੇ
ਹਾਂ, ਅੱਜ ਦੇ ਇਸ ਪ੍ਰੋ ਪਹਿਲੇ ਵੀ ਦੱਸਿਆ ਗਿਆ, ਅੱਜ ਦਾ ਜਿਹੜਾ ਕੈਂਪ ਹੈ, ਡਾਕਟਰ ਸਾਹਿਬ ਨੇ ਅਸੀਂ ਜਦੋਂ ਡਿਸਾਈਡ ਕੀਤਾ ਕੀ ਗਿਫਟ ਬਣਾਈਏ, ਅਤੇ ਇਹਨਾਂ ਦੇ ਦਿਮਾਗ 'ਚ ਆਇਆ ਵੀ ਉਹਨਾਂ ਨੇ ਬਣਾਏ ਸੀਗੇ, ਵੀ ਉਹਨਾਂ ਨੂੰ ਪੁੱਛੀਏ ਕਿੱਥੋਂ ਬਣਾਏ। ਇਹਨਾਂ ਨੇ I D F C ਦੇ ਬੈਂਕ ਦੇ ਮੈਨੇਜਰ ਨੂੰ, ਗੌਰਵ ਆਪਣਾ ਬੱਚਾ ਹੀ ਹੈ, ਉਹਨੂੰ ਫੋਨ ਕੀਤਾ। ਉਹ ਉਹਨੇ ਪੁੱਛਿਆ ਕਿਸ ਕੰਮ ਲਈ ਹੈ? ਇਹ ਉਹ ਕਹਿੰਦਾ ਜੀ ਫਿਰ ਇਹ ਤੁਸੀਂ ਸੇਵਾ ਮੈਨੂੰ ਦੇ ਦਿਓ।
ਕੱਪਾਂ ਦੀ ਸੇਵਾ, ਕੱਪ ਮੱਗਾਂ ਦੀ ਸੇਵਾ, ਮੱਗਾਂ ਦੀ ਸੇਵਾ, ਗਿਫਟ
ਅਸੀਂ ਉਹਨਾਂ ਨੇ ਅੱਜ ਦਾ ਜਿਹੜਾ ਗਿਫਟ ਬੱਚਿਆਂ ਵਾਸਤੇ, ਡੋਨਰਸ ਵਾਸਤੇ ਹੈ, ਉਹ ਸਾਰਾ I D F C bank ਵੱਲੋਂ ਆ। ਮੈਂ ਬਤੌਰ general secretary of the association ਮੈਂ ਉਹਦਾ ਬੱਚੇ ਦਾ ਵੀ ਬਹੁਤ ਬਹੁਤ ਔਰ ਬੈਂਕ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਹਨਾਂ ਸ਼ਬਦਾਂ ਨਾਲ ਉਮੀਦ ਕਰਦਾ ਇਸੇ ਤਰ੍ਹਾਂ ਸਮਾਜ ਵਿੱਚ ਸਾਨੂੰ ਸਹਿਯੋਗ ਮਿਲਦਾ ਰਹੇਗਾ ਅਤੇ ਇਸ ਤਰ੍ਹਾਂ ਦੇ ਕੰਮ ਜਿਹੜੇ ਆ ਜਿਹੜੇ ਅਸੀਂ ਸੰਪੂਰਨ ਕਰਦੇ ਰਹਾਂਗੇ। Thank you, thank you.
ਬਹੁਤ ਧੰਨਵਾਦ ਡਾਕਟਰ ਅਜੇ ਬੱਗਾ ਜੀ।
ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਚੇਅਰਮੈਨ ਡਾਕਟਰ ਜੇ ਡੀ ਵਰਮਾ ਜੀ, ਪ੍ਰਧਾਨ ਜੀ ਬਰੂਟਾ ਸਾਹਿਬ ਔਰ ਸੈਕਟਰੀ ਪੁਰੀ ਸਾਹਿਬ ਔਰ ਬਹੁਤ ਸਾਰੇ ਸਤਿਕਾਰਯੋਗ ਮੈਂਬਰਸ, ਬੀ ਡੀ ਸੀ ਦੇ ਫਾਊਂਡਰ ਪ੍ਰਧਾਨ ਸ਼੍ਰੀ ਜੀ ਐਸ ਤੂਰ ਜੀ, ਸਾਡੇ ਮੌਜੂਦਾ ਪ੍ਰਧਾਨ ਐਸ ਕੇ ਸਰੀਨ ਦੀਆਂ ਗੁੱਡ ਵਿਸ਼ਿਜ਼ ਆਈਆਂ ਨੇ, ਪ੍ਰਵੇਸ਼ ਕੁਮਾਰ ਜੀ ਔਰ ਡਾਕਟਰ ਵਿਸ਼ਾ ਮੋਨੀ ਜੀ। ਇਸ ਤਰ੍ਹਾਂ ਬਹੁਤ ਸਾਰੇ ਸਾਡੇ ਮੈਂਬਰ ਜਿਹੜੇ ਅੱਜ ਦੇ ਕੈਂਪ ਬਾਰੇ ਜਾਣੂ ਹਨ, ਉਹਨਾਂ ਸਾਰਿਆਂ ਨੇ ਆਪਣੇ ਵੱਲੋਂ ਬਲੈਸਿੰਗਸ ਭੇਜੀਆਂ ਨੇ। ਪਿਛਲੇ ਸਾਲ ਹੀ ਮੈਂ ਬਹੁਤ ਆਪ ਹੀ ਸ਼ੰਕਾ ਕਰਦਾ ਸੀ ਕਿ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਸਾਰੇ ਹੀ ਮੈਂਬਰ ਜਿਹੜੇ ਆ ਉਹ ਏਜ ਵਾਈਜ਼ ਡਾਕਟਰ ਸਾਹਿਬ ਵੱਲੋਂ ਰਿਜੈਕਟ ਹੋਣਗੇ, ਨਹੀਂ ਯੋਗ ਹੋਣਗੇ, ਕਿ ਕੈਂਪ ਕਿਵੇਂ ਲੱਗੇਗਾ। ਪਰ ਅਸੀਂ ਹੈਰਾਨ ਸਾਂ ਜਦੋਂ ਸ਼ਾਮ ਨੂੰ ਖਬਰਾਂ ਦੇ ਵਿੱਚ ਸੱਤਰ ਤੋਂ ਵੱਧ ਯੂਨਿਟ ਜਿਹੜੇ ਉਹ ਇਕੱਠੇ ਹੋਏ। ਔਰ ਅੱਜ ਮੈਂ ਸਮਝਦਾ ਹੋਮਵਰਕ ਹੋਇਆ। ਮੈਂ ਸਵੇਰੇ ਹੀ ਡਾਕਟਰ ਨਾਗਪਾਲ ਸਕਿਨ ਸਪੈਸ਼ਲਿਸਟਾਂ ਦੇ ਫਗਵਾੜੇ ਤੋਂ, ਮੈਂ ਉਹਨਾਂ ਦੇ ਕੋਲ ਆਪਣੇ ਬੇਟੇ ਨੂੰ ਲੈ ਕੇ ਗਿਆ ਤਾਂ ਬਾਹਰ ਗੱਲਾਂ ਹੋ ਰਹੀਆਂ ਸਨ, ਕਹਿੰਦੇ ਵੀ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦਾ ਫੋਨ ਆਇਆ ਪੁਨੀਤ ਪ੍ਰਭਾਕਰ, ਤੇ ਕਹਿੰਦੇ ਵਾਈਫ ਨਾਲ ਗੱਲ ਹੋ ਰਹੀ ਸੀ ਕਿ ਅੱਜ ਕੈਂਪ ਲੱਗਣਾ ਬੀ ਡੀ ਸੀ। ਮੈਂ ਕਿਹਾ ਹੋਮਵਰਕ ਹੋਏ ਆ। ਤੋਂ ਸਵੇਰੇ ਹੀ ਨਵਾਂ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਇਹ ਚਰਚਾ ਹੋ ਰਹੀ ਸੀ। ਤਾਂ ਬਹੁਤ ਸਾਰੀ ਸ਼ੁਭ ਕਾਮਨਾਵਾਂ। ਮੇਰੇ ਮੈਨੇਜਰ ਮਨਮੀਤ ਸਿੰਘ ਔਰ ਸਾਥੀ ਸਾਰੇ ਜੋ ਇੱਥੇ ਖੜ੍ਹੇ ਨੇ, ਮੈਂ ਜੇ ਨਾਮ ਲੈਣ ਲੱਗਾ ਕੋਈ ਗਲਤੀ ਹੋ ਜਾਏਗੀ। ਤੋਂ ਸਾਰੇ ਮੈਂਬਰਸ ਦਾ, ਖਾਸ ਕਰਕੇ ਮੀਡੀਆ ਤੋਂ ਆਏ ਨੇ ਪਰਦੇਸੀ ਸਾਹਿਬ, ਤੋਂ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਸ਼ਾਮ ਨੂੰ ਖਬਰਾਂ ਇਸ ਤਰ੍ਹਾਂ ਦੀਆਂ ਆਉਣ ਕਿ ਦੁਨੀਆ ਹੈਰਾਨ ਹੋਵੇ, ਇੱਦਾਂ ਦੀਆਂ ਬਹੁਤ ਸਾਰੀਆਂ good wishes. Thank you very much.
Blood bank 'ਚ ਅੱਗੇ ਵੀ ਮੇਰਾ ਕੁਛ ਯੋਗਦਾਨ ਮਾੜਾ ਮੋਟਾ ਜਿੰਨਾ ਜੋਗਾ ਮੈਂ ਕੀਤਾ ਅਤੇ ਕਰਦਾ ਰਹੂੰਗਾ। ਹਾਂਜੀ, ਇਸ ਕਰਕੇ ਤੁਸੀਂ ਮੈਨੂੰ ਬੁਲਾਇਆ, ਬਹੁਤ thanks, ਮੈਨੂੰ ਮੌਕਾ ਮਿਲਿਆ ਅੱਜ ਇੱਥੇ ਆ ਕੇ ਇਹ ਸਾਰਾ ਕੁਛ ਦੇਖਿਆ, ਬੜਾ ਪ੍ਰਸੰਨ ਹੋਇਆ ਮਨ। ਹਾਂਜੀ, thank you.
ਕਰੋ ਜੀ। ਹਾਂਜੀ, ਸਾਰੇ ਆ ਰਹੇ ਜੀ, ਆ ਰਹੇ ਜੀ, ਆ ਰਹੇ, ਸਾਰੇ ਆ ਰਹੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।